ਨਾਲੇ ਇੱਕ ਹੋਰ ਨਾ ਵੀ ਤਿਉਹਾਰਾਂ ਦਾ ਸੀਜ਼ਨ ਹੈ।
ਹਾਂਜੀ।
ਤੇ ਆਪਾਂ ਸਾਰੇ ਤਿਉਹਾਰਾਂ ਦਾ ਦਿਲੋਂ ਮਨੋਂ ਸਤਿਕਾਰ ਕਰਦੇ ਹਾਂ ਸਭ ਦਾ। ਮੈਂ ਚਾਹੁੰਦੀ ਹਾਂ ਕਿ ਕਿਸੇ ਨੂੰ ਵੀ, ਚਾਹੇ ਉਹ ਭਗਵਾਨ ਵਾਲਮੀਕ ਜੀ ਦੀ ਸ਼ੋਭਾ ਯਾਤਰਾ ਹੋਵੇ, ਉਹਨਾਂ ਦਾ ਪੁਰਬ ਹੋਵੇ, ਚਾਹੇ ਦੁਸਹਿਰਾ ਹੋਵੇ, ਚਾਹੇ ਦੀਵਾਲੀ ਹੋਵੇ, ਚਾਹੇ ਗੁਰੂ ਸਾਹਿਬ ਦਾ ਪੁਰਬ ਆਉਣਾ ਉਹ ਹੋਵੇ, ਕੋਈ ਵੀ ਤਿਉਹਾਰ, ਜਨਮ ਅਸ਼ਟਮੀ ਆਉਣੀ ਆ, ਕੋਈ ਵੀ ਤਿਉਹਾਰ ਹੋਵੇ, ਕਿਸੇ ਨੂੰ ਵੀ ਤੰਗੀ ਨਾ ਆਵੇ। ਇਸ ਚੀਜ਼ ਦਾ ਤੁਸੀਂ ਥੋੜਾ ਖਿਆਲ ਜ਼ਰੂਰ ਕਰ ਜੇ ਜਿੱਧਰ ਜਿੱਧਰ ਦੀ ਸਾਰਿਆਂ ਨੇ ਗੁਜ਼ਰਨਾ ਹੈ, ਉਹ ਰਸਤੇ ਸਾਫ਼ ਸੁਥਰੇ ਤੇ ਪਲੇਨ ਹੋ ਜਾਣ।
ਜ਼ਰੂਰ ਰੱਖਾਂਗਾ। ਠੀਕ।
ਮਸਲਾ ਇਹ ਨਹੀਂ ਹੈਗਾ ਕਿ ਤੁਸੀਂ ਗਏ ਆ ਜਾਂ ਨਹੀਂ ਗਏ।
ਜੀ ਜੀ
ਮੈਟਰ ਇਹ ਹੈ ਕਿ ਕੰਮ ਨਹੀਂ ਹੋਇਆ, ਬੰਦਾ ਸੈਟੀਸਫਾਈਡ ਨਹੀਂ ਹੈ।
ਉਹ ਉਹਦੇ ਨਹੀਂ ਨਹੀਂ, ਉਹ
ਮੈਂ ਸਾਹਿਬ, ਤੁਹਾਡੀ ਡਿਊਟੀ ਵਧਣ ਵਾਲੀ ਆ, ਤੁਹਾਨੂੰ ਨੂਰਮਹਿਲ ਦਾ ਐਡੀਸ਼ਨਲ ਚਾਰਜ ਦੇ ਦਿੱਤਾ ਗਿਆ ਆ। ਇਸ ਕਰਕੇ ਹੁਣ ਤੁਸੀਂ ਨਾ ਤੁਹਾਨੂੰ ਹੋਰ ਵੀ ਤੁਹਾਡੀ ਐਫੀਸ਼ੀਐਂਸੀ ਚੈੱਕ ਹੋਣੀ ਹੈ।
ਕਰਾਂ ਕਰਾਂ।
ਨੂਰ ਮਹਿਲ ਵਰਗਾ ਹੋ ਗਿਆ।
ਅੱਛਾ।
ਨਹੀਂ ਨਹੀਂ, ਐਵੇਂ ਤਾਂ ਏਦਾਂ ਇਹ ਤਾਂ ਨਹੀਂ ਹਾਂਜੀ।
ਨਹੀਂ, ਨਹੀਂ। ਸੁਣੋ ਇੱਕ ਮਿੰਟ। ਦੇਖੋ, ਜੇ ਹੁਣ ਸੁਣਨਾ ਆ ਤਾਂ ਮੈਂ ਤਰਤੀਬਵਾਰ ਸੁਣਾਉਣਾ।
ਹਾਂ ਜੀ।
ਹੁਣ ਛੱਪੜ ਕਨੈਕਟ ਹੋ ਗਏ ਸਾਰੇ ਇੱਕ ਦੂਸਰੇ ਨਾਲ ਕਿ ਰਹਿੰਦਾ?
ਕੁਝ ਰਹਿੰਦਾ ਹੈ ਸਰ ਹਾਲੇ ਕੰਮ, ਮਤਲਬ ਪ੍ਰੋਗਰੈਸ ਹੀ ਹੈਗਾ ਆ। ਇੱਕ ਦੂਜੇ ਨਾਲ ਨਹੀਂ ਕਨੈਕਟ ਹੋਣੇ ਇਹ ਸਾਰੇ, ਇੱਕ ਸੀਵਰ ਨੈਟਵਰਕ ਨਾਲ ਕਨੈਕਟ ਹੋ ਕੇ।
ਜਿਹੜਾ ਸੀਵਰ ਪੈ ਰਿਹਾ ਉਹਦੇ ਨਾਲ ਕਨੈਕਟ ਹੋਣੇ ਆ।
ਹਾਂਜੀ, ਇਹ ਆਪਸ ਵਿੱਚ
ਲਾਈਨ ਦੇ ਨਾਲ ਕਨੈਕਟ ਹੋਣੇ ਆ, ਇੱਕ ਦੂਸਰੇ ਨਾਲ ਕਨੈਕਟ ਨਹੀਂ ਹੋਣੇ।
ਇਹ ਇੱਕ ਸੀਵਰ ਦੇ ਨਾਲ ਕਨੈਕਟ ਕਰਕੇ ਸਾਰਾ ਐਸਟੀਪੀ ਤੇ ਪਹੁੰਚਣਾ ਹੈ, ਇਹ ਇਸ ਤਰ੍ਹਾਂ ਪੈਣਾ ਹੈ।
ਐਸਡੀਓ ਸਾਹਿਬ, ਇੱਕ ਨਾ ਮੇਰਾ ਐਜ਼ ਅ ਲੇਮੈਨ ਇੱਕ ਮੇਰਾ ਡਾਊਟ ਹੈ।
ਜੀ ਸਰ।
ਜਿਸ ਤਰ੍ਹਾਂ ਤੁਹਾਡੀ ਜਿਹੜੀ ਪਾਈਪਲਾਈਨ ਜਾ ਰਹੀ ਹੈ ਤੁਹਾਡੀ, ਮੈਂ ਥੰਮਣਵਾਲਾ ਰੋਡ, ਕਿਉਂਕਿ ਮੇਰਾ ਘਰ ਨੀਲੋਵਾਲ ਉੱਥੇ ਹੈ, ਜਿਹੜੀ ਤੁਹਾਡੀ ਥੰਮਣਵਾਲਾ ਰੋਡ ਜਿਹੜੀ ਰੋਡ ਜਾ ਰਹੀ ਹੈ, ਕਾਫੀ ਪੱਟੀ ਹੁਣ ਮੈਂ ਕੱਲ੍ਹ ਕਿ ਪਰਸੋਂ ਤੁਸੀਂ ਉਹਨੂੰ ਬਿਲਕੁਲ ਪਲੇਨ ਕਰ ਦਿੱਤਾ ਹੈ। ਉਹ ਤੁਹਾਡੀ ਹੌਦੀਆਂ ਵੀ ਕਾਫੀ ਸਾਰੀ ਬਣੀਆਂ ਨੇ। ਸਪੋਜ਼ ਕਰੋ ਵੀ ਕਿਤੇ ਤੁਹਾਡੀ ਲੀਕੇਜ ਆ ਗਈ, ਹੁਣ ਤੁਸੀਂ ਜਿੱਦਾਂ ਮੈਡਮ ਕਹਿ ਰਹੇ ਹੋ, ਤੁਸੀਂ ਡਰਿਲਿੰਗ ਕਰੋ, ਤੁਸੀਂ ਪਾਣੀ ਵੀ ਉਹ 'ਚ ਪਾ ਦਿੱਤਾ, ਠੀਕ ਕਰਾਤਾ, ਉਹਦੀ ਕੰਪੈਕਸ਼ਨ ਹੋ ਗਈ, ਸਾਰਾ ਕੁਝ ਠੀਕ। ਜੇ ਕਿਤੇ ਤੁਹਾਡਾ ਜਿੱਦਾਂ ਲੈਫਟ ਹੈਂਡ ਸਾਈਡ ਵੀ ਘਰ ਹੈ, ਰਾਈਟ ਦੋ ਰੋਡ ਦੇ ਦੋਵੇਂ ਪਾਸੇ ਘਰ ਹੋਣੇ ਨੇ, ਕਿਤੇ ਤੁਹਾਡਾ ਜੇ ਪਾਈਪ ਲੀਕ ਕਰ ਗਿਆ, ਜਦੋਂ ਪਾਣੀ ਦੀ ਇੱਕ ਚੀਜ਼ ਬੜੀ ਕਲੀਅਰ ਹੈ, ਪਾਣੀ ਨੇ ਆਪਣਾ ਰਸਤਾ ਲੈ ਲੈਣਾ, ਇਧਰੋਂ ਲੈ ਗਿਆ, ਇਧਰੋਂ ਲੈ ਗਿਆ, ਤਾਂ ਤੁਹਾਨੂੰ ਇਹ ਨਹੀਂ ਲੱਗਦਾ ਵੀ ਦੋਵੇਂ ਪਾਸੇ ਦੇ ਘਰ ਆਣ ਕੇ ਵਿੱਚ ਪੈ ਜਾਣਗੇ ਜੇ ਲੀਕੇਜ ਹੋਏਗੀ?
ਨਹੀਂ ਆਉਂਦੀ, ਮੈਂ ਦੱਸਣ ਲੱਗਾ ਜੀ ਇਹਦਾ ਕਾਰਨ। ਪਾਈਪ ਦਾ ਡਾਇਆ ਇੱਥੇ ਹੈਗਾ ਜੀ 16 ਇੰਚ ਦਾ।
Okay sir.
ਜਿਹੜੀ ਲੀਕੇਜ ਹੋਣੀ ਹੈ, ਮੰਨ ਲਓ 1 ਇੰਚ ਹੋ ਗਈ, ਮੈਂ ਮੰਨਦਾ, ਵੈਸੇ ਮੈਂ ਨਹੀਂ ਮੰਨਦਾ ਕਿ ਇਹ ਲੀਕੇਜਾਂ ਹੋਣਗੀਆਂ, ਕਿਉਂਕਿ ਇਹਦੇ ਵਿੱਚ ਇੱਕ ਰਬੜ ਦਾ ਰਿੰਗ ਪਾਇਆ ਹੋਇਆ ਆਪਾਂ ਹਰ ਪਾਈਪ ਦੇ ਵਿੱਚ, ਉਹਨੇ ਇਹਨੂੰ ਵਾਟਰ ਟਾਈਟਨੈਸ ਦੇਣ ਲਈ ਪਾਇਆ ਜਾਂਦਾ ਜੀ। ਉਹ ਜੇ ਕਿਤੇ ਲੀਕੇਜ ਹੋਊਗੀ, ਪਾਣੀ ਨੇ ਹਮੇਸ਼ਾ ਜ਼ਿਆਦਾ ਸਪੇਸ ਵੱਲ ਨੂੰ ਤੁਰਨਾ ਹੁੰਦਾ ਹੈ, ਨਾ ਕਿ ਉਹਨੇ 1 ਇੰਚ ਚੋਂ ਪ੍ਰੈਸ਼ਰ ਬਣਾ ਕੇ ਬਾਹਰ ਆਉਣਾ। ਦੂਜਾ, ਇਹ ਪ੍ਰੈਸ਼ਰ ਟਾਈਪ ਸੀਵਰ ਨਹੀਂ ਆ, ਇਹਨੇ ਉੱਪਰੋਂ 1/3 ਖਾਲੀ ਰਹਿ ਕੇ ਚੱਲਣੋਂ ਬਣਿਆ ਹੁੰਦਾ ਹੈ ਜੀ।
ਅੱਛਾ, 1/3 ਖਾਲੀ।
ਇਹਦੇ ਵਿੱਚ ਪ੍ਰੈਸ਼ਰ ਨਹੀਂ ਬਣਨਾ ਕਿਸੇ ਤਰੀਕੇ ਦਾ ਵੀ। ਦੂਜੀ ਜਿਹੜੀ ਉੱਤੇ ਸਪੇਸ ਹੁੰਦੀ, ਉਹ ਏਅਰ ਦੀ ਵੈਂਟੀਲੇਸ਼ਨ ਵਾਸਤੇ ਹੈ ਕਿ ਲਾਈਨ 'ਚ ਕਿਤੇ ਏਅਰ ਨਾ ਇਕੱਠੀ ਹੋਵੇ ਤੇ ਜਿਹੜੀ ਵੈਂਟ ਸ਼ਾਫਟ ਲੱਗਣਗੀਆਂ ਕਿਤੇ ਵੀ, ਉਹ 'ਚੋਂ ਏਅਰ ਨਿਕਲ ਜਾਵੇ ਜਾਂ ਗੈਸ ਜਿਹੜੀ ਫਾਰਮ ਹੁੰਦੀ ਹੈ। ਸੋ ਇਸ ਕਰਕੇ ਏਅਰ ਟਾਈਟ ਸਟਰਕਚਰ ਨਹੀਂ ਹੈਗੇ ਕਿ ਵੀ ਇੱਥੋਂ ਦੀ ਕੁਛ ਨਾ ਨਿਕਲੇ, ਇੱਥੋਂ ਏਅਰ ਵੀ ਨਿਕਲਣੀ ਹੈਗੀ ਹੈ, ਇੱਥੋਂ ਪਾਣੀ ਵੀ ਟਰੈਵਲ ਕਰਨਾ ਤੇ ਪਾਣੀ ਨੇ ਹਮੇਸ਼ਾ ਨਿਵਾਣ ਵੱਲ ਨੂੰ ਚੱਲਣਾ ਹੈ।
ਉੱਥੇ ਸਲੋਪ ਜਿਹੜੀ ਪਾਈਪ ਦੇ ਵਿੱਚ ਹੀ ਪਾਣੀ ਉੱਪਰ ਤੇ ਸਰ ਜਿੱਦਾਂ 3 ਮੀਟਰ 4 ਮੀਟਰ ਦਾ ਕਵਰ ਆ ਗਿਆ।
ਠੀਕ ਹੈ। ਉੱਪਰ ਜਗ੍ਹਾ ਹੈਗੀ ਹੈ ਨਾ? ਠੀਕ ਹੈ ਜੀ।
ਪਾਣੀ ਨੇ 4 ਮੀਟਰ ਟਰੈਵਲ ਕਰਕੇ ਉੱਪਰ ਨਹੀਂ ਆਉਣਾ, ਕਿਉਂਕਿ ਉਹ ਪ੍ਰੈਸ਼ਰ ਨਹੀਂ ਆ ਪਾਣੀ।
ਨਹੀਂ ਆਉਣਾ, ਪ੍ਰੈਸ਼ਰ ਹੈ ਨਹੀਂ।
ਉਹ ਬਾਈ ਗ੍ਰੈਵਿਟੀ ਚੱਲ ਰਿਹਾ, ਉਹਨੇ ਗ੍ਰੈਵਿਟੀ ਵੱਲ ਨੂੰ ਪ੍ਰੈਫਰ ਕਰਨਾ, ਉਹ ਉੱਧਰ ਨੂੰ ਜਾਣਾ ਹਾਂਜੀ, ਤੇ ਉੱਥੇ ਅੱਗੇ ਸਾਡਾ ਐਮਪੀਐਸ ਹੈ, ਮੇਨ ਪੰਪਿੰਗ ਸਟੇਸ਼ਨ ਆ, ਜਿਹਦੇ ਚ ਮੋਟਰਾਂ ਲੱਗੀਆਂ ਹੋਣਗੀਆਂ, ਉਹਨੇ ਲਗਾਤਾਰ ਇਸ ਪਾਣੀ ਨੂੰ ਚੁੱਕ ਕੇ ਐਸਟੀਪੀ ਨੂੰ ਫੀਡ ਕਰਨਾ ਹੈ।
ਠੀਕ ਹੈ, ਨਿਮਾਣ ਵਾਲੇ ਪਾਸੋਂ ਚਲੇ ਗਏ।
ਤੇ ਇਹ ਸੀਵਰ ਦਿਨ ਚ 2 ਜਾਂ 3 ਵਾਰੀ ਖਾਲੀ ਹੁੰਦਾ ਹੈ, ਜਿਹਦੇ ਕਰਕੇ ਤੁਹਾਡੀ ਸਾਰੀ ਗਾਰ ਰੁੜ ਕੇ ਐਮਪੀਐਸ ਤੇ ਪਹੁੰਚਦੀ ਹੈ। ਇਹਨੂੰ ਤਾਂ ਹੀ ਆਪਾਂ ਸਲੋਪ ਚਲਾਉਂਦੇ ਆ। ਉੱਥੇ ਗਾਰ ਪਹੁੰਚੇਗੀ, ਤੁਹਾਡੇ ਸੀਵਰ ਦੀ ਮੇਨਟੇਨੈਂਸ ਉਨੀ ਹੀ ਜ਼ਿਆਦਾ ਘੱਟ ਹੁੰਦੀ। ਜਿਹੜੇ ਬਾਂਸ ਮਾਰਨੇ ਪੈਂਦੇ ਆ, ਉਹ ਇਸੇ ਕਰਕੇ ਨਹੀਂ ਵੱਜਦੇ। ਜਿੱਥੇ ਕਿਤੇ ਸੀਵਰ ਪ੍ਰੋਬਲਮ ਆਉਂਦੀ ਹੈ ਨਾ, ਉੱਥੇ ਬਲੋਕੇਜ ਹੁੰਦੀ ਹੈ, ਜਿੱਥੇ ਸੀਵਰ ਉੱਚਾ ਨੀਵਾਂ ਲੱਗ ਜਾਵੇ। ਪ੍ਰੋਪਰ ਇਹ ਸਲੋਪ 'ਚ ਲੱਗ ਰਿਹਾ ਹੈਗਾ, ਇਹ ਉੱਥੇ ਪਹੁੰਚਣਾ, ਉੱਥੇ ਪੰਪਿੰਗ ਹੋਣੀ ਹੈ, ਇਹਨੇ ਡੇਲੀ ਦੇ ਡੇਲੀ ਖਾਲੀ ਹੋਇਆ ਕਰਨਾ। ਇਸ ਕਰਕੇ ਪੋਸੀਬਲ ਨਹੀਂ ਕਿ ਪਾਣੀ 4 ਮੀਟਰ ਵਰਟੀਕਲੀ ਟਰੈਵਲ ਕਰ ਜਾਊਗਾ।
ਰਾਈਟ, ਠੀਕ ਹੈ।
ਹਾਂਜੀ, ਗਵਾਲ ਦੀ ਜੋ ਗੱਲ ਕਰਦੇ ਆ, ਨਾਲੇ ਜਿਹੜੇ ਪੈਪ ਪਾਉਂਦੇ ਕਰੈਕ, ਉਹ ਆਪਣੇ ਇੰਜੀਨੀਅਰ ਸਾਹਿਬ ਬੈਠੇ ਜਿਹੜੇ ਬੈਠੇ ਇੱਥੇ, ਪੈਪ ਆ ਰਿਹਾ ਸੀਗਾ, ਮੈਂ ਸਾਹਮਣੇ ਖੜਾ ਸੀਗਾ, ਇਹ ਪੈਪ ਪਾਈ ਗਿਆ। ਮੈਂ ਕਿਹਾ ਤੁਸੀਂ ਨਾ ਉਹਨੂੰ ਕੰਕਰੀਟ ਕਰਦੇ ਪੈਪਾਂ ਨੂੰ, ਨਾ ਕੁਛ ਪਾਉਂਦੇ ਆ, ਇਹ ਕਹਿੰਦੇ ਰਿੰਗ ਬਾਲ ਪਾਉਂਦੇ ਆ। ਇੱਕ ਬਾਲ ਦੇ ਵਿੱਚ ਪਾਇਆ, ਘੱਟੋ ਘੱਟ ਮੇਰੇ ਖੜੇ ਖੜੇ ਚਾਰ ਰਿੰਗ ਬਾਲ ਟੁੱਟ ਗਏ।
ਰਿੰਗ ਟੁੱਟ ਗਏ ਜੀ?
ਚਾਰ ਟੁੱਟ ਗਏ ਮੇਰੇ ਦੇ। ਉਹ ਤੋਂ ਬਾਅਦ ਢੇਰੀ ਲਿਆ ਕੇ ਰੱਖ ਦਿੰਦੇ ਆ। ਜੇ ਇਹਨੂੰ ਨੌਲੇਜ ਆ ਮਾੜੀ ਮੋਟੀ, ਉਹ ਤੁਹਾਡੇ ਨਾਲ ਸ਼ਾਇਦ ਮੇਰੀ ਗੱਲ ਹੋਈ ਹੋਵੇ, ਸੰਜੀਵ ਹੈ ਤੁਹਾਡਾ ਨਾਲ, ਸੰਜੀਵ ਕੁਮਾਰ ਆ?
ਹਾਂਜੀ ਹਾਂਜੀ।
ਤੁਹਾਡੇ ਨਾਲ ਵੀ ਗੱਲ ਹੋਈ ਹੋਊਗੀ, ਹਨਾ? ਉਹ ਤੋਂ ਬਾਅਦ ਤੁਸੀਂ ਇਹਨਾਂ ਨੂੰ ਮੈਸੇਜ ਕੀਤਾ, ਇਹ ਕਹਿੰਦੇ ਮੈਨੂੰ ਹੀ ਕਹਿਣ ਲੱਗ ਪਏ। ਪਰੰਤੂ ਰਿੰਗ ਰੱਖੇ ਹੁੰਦੇ ਆ, ਗੁੱਸਾ ਨਹੀਂ ਕਿਸੇ ਦਾ, ਨਹੀਂ ਏਦਾਂ ਕਰੋ, ਕਰ ਲਓ ਕੁਛ ਵੀ, ਕਢਾ ਕੇ ਦੇਖ ਲਓ, ਤਕਰੀਬਨ 25% ਦੇ ਵਿੱਚ ਪਏ ਹੋਣਗੇ, ਬਾਕੀ 75% ਨਹੀਂ ਪਏ ਹੋਣਗੇ।
ਅੱਛਾ ਜੀ, ਪਰ ਮੇਰੇ ਧਿਆਨ 'ਚ ਨਹੀਂ ਹੈ ਸਰ, ਕੋਈ ਅਜਿਹੀ ਗੱਲ ਨਹੀਂ ਹੈ, ਰਿੰਗ ਹਰ ਕਿਤੇ ਪੈ ਰਹੇ ਨੇ, ਇਹ ਮੈਂ ਨਹੀਂ ਮੰਨ ਸਕਦਾ ਇਸ ਚੀਜ਼ ਨੂੰ। ਜਿਹੜੀ ਮੈਡਮ ਚੀਜ਼ ਹੈਗੀ ਹੈ, ਮੇਰੇ ਕੌਨਫੀਡੈਂਸ 'ਚ ਹੈਗੀ ਹੈ, ਉਹ ਮੈਨੂੰ ਪਤਾ ਹੈ।
ਰਿੰਗ ਨਹੀਂ ਪਾਉਣਗੇ ਤਾਂ ਫਿਰ ਇਹ ਦੁਬਾਰਾ ਪੱਟ ਕੇ ਸੀਵਰ ਪਾਉਣਗੇ। ਇਹ ਤਾਂ ਅਫੋਰਡ ਨਹੀਂ ਕਰਦੇ ਕਿ ਵੀ ਸੀਵਰ ਪੱਟ ਕੇ ਪਾਉਣ। ਰਿੰਗ ਤਾਂ ਇਹਨਾਂ ਨੂੰ ਪਾਉਣਾ ਪਊਗਾ। ਇਹ ਤਾਂ ਹੁਣ ਇਹ ਤਾਂ ਹੈ ਨਹੀਂਗਾ ਕਿ ਵੀ ਇਹਨਾਂ ਦੀ ਮੇਨਟੇਨੈਂਸ ਵੀ ਹੋਊਗੀ ਬਾਅਦ ਦੇ ਵਿੱਚ, ਹੈ ਨਾ?
ਹਾਂਜੀ ਮੈਡਮ, ਸਾਰਾ ਕੁਝ ਹੀ ਹੈ ਜੀ।
ਇਹਨਾਂ ਦੀ ਮੇਨਟੇਨੈਂਸ ਵੀ, ਕੰਟਰੈਕਟਰ ਦੀ ਮੇਨਟੇਨੈਂਸ ਚੱਲਣੀ ਹੈ, ਫਿਰ ਕੱਲ ਨੂੰ ਪੱਟਦੇ ਫਿਰਨਗੇ।
ਇਹ ਤਾਂ ਸਾਹਮਣੇ ਗੱਲ ਹੈ। ਸਾਹਮਣੇ ਗੱਲ ਹੈ।
ਫਿਰ ਤੁਸੀਂ ਰਿੰਗ ਇਹਨਾਂ ਨੇ ਤੁਹਾਨੂੰ ਕਿਹਾ ਤੇ ਫਿਰ ਰਿੰਗ ਤੁਸੀਂ ਨਹੀਂ ਪਾਇਆ?
ਮੈਂ ਪਾਇਆ, ਮੇਰੇ ਸਾਹਮਣੇ ਟੁੱਟੇ ਦੁਬਾਰਾ।
ਰਿੰਗ ਹਰ ਪਾਉਂਦੇ ਜੀ, ਕੋਈ ਪਾਉਣ ਲੱਗਿਆ ਟੁੱਟ ਵੀ ਜਾਂਦੇ ਜੀ। ਰਿੰਗ ਤਾਂ ਉਹ ਰਬੜ ਦੇ ਰਿੰਗ ਨੇ ਜੀ, ਪਾਉਣ ਲੱਗਿਆ ਟੁੱਟ ਜਾਂਦੇ ਨੇ, ਕੋਈ ਗੱਲ, ਬਟ ਰਿੰਗ ਹਰ ਪੈਪ ਨੂੰ ਪੈਂਦੇ।
ਤੁਹਾਡੇ ਕੋਲ ਉਹਨੂੰ ਐਕਸਚੇਂਜ ਕਰਨ ਲਈ ਤੁਹਾਡੇ ਕੋਲ ਹੈਗਾ?
ਹਾਂਜੀ।
ਚਲ ਜੇ ਗੱਲ ਨੂੰ ਸਮੇਟਣਾ ਹੋਵੇ, ਇਹ ਆ ਵੀ ਪਿਛਲੇ ਸਮੇਂ 'ਚ ਅਣਗਹਿਲੀਆਂ ਹੋਈਆਂ, ਸਾਰੇ ਬੰਦਿਆਂ ਨੇ ਦੇਖੀਆਂ, ਕਿਤੇ ਥੋੜੀ ਹੋਈ, ਜ਼ਿਆਦਾ ਹੋਈ। ਮਸਲਾ ਇਹ ਹੈਗਾ ਵੀ ਆਪਾਂ ਇਹ ਚੀਜ਼ ਇਹ ਤਾਂ ਹੈ ਨਹੀਂ ਵੀ ਅੱਜ ਬਣਾ ਲਈ ਤਾਂ 5-4 ਸਾਲਾਂ ਨੂੰ ਫੇਰ ਬਣਨੀ ਆ। ਇਹ ਸਾਲਾਂ ਬੱਧੀ ਵਾਲਾ ਕੰਮ ਆ। ਜਿੱਥੇ ਕਮੀਆਂ ਪੇਸ਼ੀਆਂ ਹੈਗੀਆਂ ਆ, ਸਾਡੀ ਟੀਮ ਵੱਲੋਂ ਜਿਹੜਾ ਸਹਿਯੋਗ ਚਾਹੀਦਾ ਤੁਹਾਨੂੰ ਮਿਲੂਗਾ। ਹੁਣ ਜਿੱਦਣ ਰੌਲਾ ਵੀ ਪਿਆ ਨਾ ਕਿ ਉਹ ਕਹਿੰਦੇ ਜੀ ਕੰਮ ਬੰਦ ਕਰਾਉਣਾ, ਇਹ ਸਾਰੀ ਟੀਮ ਰਾਤ ਨੂੰ ਲੱਗੀ ਰਹੀ ਇੱਕ ਦੂਜੇ ਨੂੰ ਫੋਨਾਂ ਤੇ ਵੀ ਕਿਸੇ ਹਾਲਤ ਵਿੱਚ ਵੀ ਜਿਹੜਾ ਕਮੀ ਪੇਸ਼ੀ ਆ ਉਹ ਦੂਰ ਕਰਾਂਗੇ ਤਾਂ ਕੰਮ ਨਹੀਂ ਬੰਦ ਹੋਣਾ।
ਸੀਵਰ ਰੁਕਣਾ ਨਹੀਂ ਚਾਹੀਦਾ, ਕੰਮ ਨਹੀਂ
ਤੇ ਤੁਸੀਂ ਇੱਥੇ ਕਮੀ ਪੇਸ਼ੀ ਆ ਨਿੱਕੇ ਨਿੱਕੇ ਕੰਮਾਂ ਦੀ ਹੈ ਨਾ, ਇਹਨੂੰ ਕਰੋ।
ਬਿਲਕੁਲ ਠੀਕ ਹੈ ਸਰ। ਜਿੱਥੇ ਕਿਤੇ ਤੁਹਾਨੂੰ ਲੱਗਦਾ ਹੈਗਾ ਹੈ, ਮੈਨੂੰ ਪਰਸਨਲੀ ਕਾਲ ਕਰੋ ਜੀ। ਮੇਰਾ ਨੰਬਰ ਈਓ ਸਾਹਿਬ ਕੋਲ ਵੀ ਹੈ, ਮੈਂ ਆਪਣਾ ਵੀ ਨੰਬਰ ਨੋਟ ਕਰਾ ਦਿੰਦਾ।
ਏਦਾਂ ਕਰੀਏ ਇਨੋਵੇਟਿਵ ਕਮੇਟੀ 'ਚ ਐਸਡੀਓ ਸਾਹਿਬ ਦਾ ਇੱਕ ਨੰਬਰ ਕਰ ਲੈਂਦੇ, ਉਹ 'ਚ ਮੈਸੇਜ ਪਾਓ।
ਨੋਟ ਕਰੋ ਸਰ।
ਨੰਬਰ ਨੋਟ ਕਰ ਲਓ।
ਹਨਾ, ਜਿੱਥੇ ਦਿੱਕਤ ਆਉਂਦੀ।
55996080।
98
9855996080, Sandeep Sharma.
Sharma.
ਹੋਰ ਕੋਈ ਇਸ ਤੋਂ ਇਲਾਵਾ ਸੀਵਰ ਦੇ ਸੰਬੰਧ ਦੇ ਵਿੱਚ?
ਮੈਡਮ ਜੀ, ਮੈਂ ਕੁਛ ਕਹਿਣਾ।
ਜੀ।
ਮੈਨੂੰ ਲੱਗਦਾ ਵੀ ਸਾਰੀਆਂ ਗੱਲਾਂ ਤਾਂ ਠੀਕ ਚੱਲ ਰਹੀਆਂ ਨੇ। ਜਿਹੜਾ ਸੈਂਟਰਲ ਆਈਡੀਆ ਸ਼ੁਰੂ ਹੋਇਆ ਨਾ, ਉਹ ਇਹੀ ਆ ਕਿ ਜਦੋਂ ਇਹ ਪ੍ਰੋਜੈਕਟ ਸ਼ੁਰੂ ਹੋਇਆ ਨਾ, ਉਹਦੇ ਜਿਹੜੇ ਮੈਪਸ ਆ, ਉਹਦੀ ਜਿਹੜੀ ਟੈਕਨੀਕਲਟੀਜ਼ ਆ, ਇਸ ਕਮੇਟੀ ਨੂੰ ਸਮਝਾਉਣੀ ਚਾਹੀਦੀ ਸੀ। ਅਜੇ ਵੀ ਆਪਾਂ ਉੱਕਰ ਰਹੇ ਹਾਂ। ਜੇ ਅਸੀਂ ਸਾਰੇ ਨਹੀਂ ਟ੍ਰੇਨਿੰਗ ਲੈ ਸਕਦੇ, ਕੁਝ ਸਾਥੀ ਜਿਹੜੇ ਲੈ ਸਕਦੇ।
ਲੈ ਸਕਦੇ, ਕੁਝ ਪੰਜ ਚਾਰ ਬੰਦੇ ਤਾਂ ਸਮਝਦੇ ਹੋਣ ਨਾ।
ਇੰਜੀਨੀਅਰ ਸਾਹਿਬ ਬੈਠੇ ਆ। ਇਹ ਸਾਨੂੰ ਆ ਜਿਹੜਾ ਬੋਰਡ ਲਾਇਆ ਹੋਇਆ, ਜਿਹਦੇ ਤੇ ਕੋਈ ਪ੍ਰੋਜੈਕਟਰ ਲਾ ਕੇ ਜਾਂ ਕੋਈ ਮੈਪ ਲਾ ਕੇ ਸਾਨੂੰ ਸਾਰੇ ਪਿੰਡ ਦੀ ਸਥਿਤੀ ਪਹਿਲਾਂ ਸਮਝਾਈ ਜਾਵੇ, ਤਾਂ ਕਿ ਅਸੀਂ ਫਿਰ ਉਹ ਸਮਝਾ ਸਕੀਏ। ਅਜੇ ਤੱਕ ਸਾਡੇ ਵਿੱਚ ਕੋਈ ਇਸ ਗੱਲ ਦੇ ਯੋਗ ਨਹੀਂ ਹੈ। ਮੈਂ ਤਾਂ ਆਪ ਘਰ ਬੈਠਾ ਸੋਚਦਾ ਸੀ ਕਿ ਮੇਰੇ ਪਿੰਡ ਦੇ ਅੱਠ ਛੱਪੜ ਜੁੜ ਗਏ, ਮੈਨੂੰ ਅਜੇ ਤੱਕ ਪਤਾ ਨਹੀਂ ਵੀ ਕਿੱਥੋਂ ਕਿੱਦਾਂ ਜਾ ਰਹੇ।
ਕਿਵੇਂ ਜੁੜ ਗਏ।
ਉਹਦੀ ਗਲਤੀ ਇਹੀ ਆ, ਆਈ ਪਰਸਨਲੀ ਫੀਲ ਵੀ ਆਹ ਕਮੇਟੀ 'ਚ ਬੜੇ ਸਾਡੇ ਮਹਾਨ ਵਿਅਕਤੀ ਬੈਠੇ ਆ। ਅਸੀਂ ਕਹਿ ਵੀ ਨਹੀਂ ਸਕੇ ਮੈਡਮ ਜੀ ਦੀ ਹਾਜ਼ਰੀ 'ਚ ਵੀ ਭਾਈ, ਸ਼ੁਰੂ ਕਰਨ ਤੋਂ ਪਹਿਲਾਂ ਸਾਨੂੰ ਟ੍ਰੇਨਿੰਗ ਦਿਓ। ਜਦੋਂ ਇਹਨਾਂ ਨੇ ਉਦਘਾਟਨ ਕੀਤਾ, ਬੜਾ ਚੰਗਾ ਸੀ। ਉਸ ਤੋਂ ਬਾਅਦ ਇੱਕ ਮੀਟਿੰਗ ਹੋਣੀ ਚਾਹੀਦੀ ਸੀ, ਜਿਹਦੇ ਵਿੱਚ ਜਿਹੜੇ ਆਪਾਂ ਅੱਜ ਸਵਾਲ ਕਰਦੇ ਆ ਨਾ, ਉਹ ਸ਼ੁਰੂ ਹੋ ਜਾਣੇ ਚਾਹੀਦੇ ਸੀ। ਉਹਦੇ ਵਿੱਚੋਂ ਫੇਰ ਕੋਈ ਪ੍ਰੋਬਲਮ ਨਿਕਲਦੀ, ਫੇਰ ਤੁਹਾਨੂੰ ਸਵਾਲ ਪੁੱਛਦੇ, ਕਿਉਂਕਿ ਅਸੀਂ ਸਾਰੇ ਟੈਕਨੀਕਲ ਬੰਦੇ ਨਹੀਂ ਹੈਗੇ। ਪਰ ਤੁਸੀਂ ਤਾਂ ਮਦਦ ਤਾਂ ਕਰ ਸਕਦੇ, ਅਸੀਂ ਤੁਹਾਡੀ ਮਦਦ ਕਰਾਂਗੇ। ਅਸੀਂ ਜਿੰਨਾ ਚਿਰ ਟ੍ਰੇਨਡ ਨਹੀਂ, ਜਿੱਦਾਂ ਬਾਹਰਲੇ ਸਾਥੀਆਂ ਦੀ ਗੱਲ ਹੋਈ ਪਿੰਡਾਂ ਦੀ, ਉਹਨਾਂ ਵਿੱਚੋਂ ਵੀ ਕਿਸੇ ਨੂੰ ਇੱਕ ਇੱਕ ਦੋ ਨੂੰ ਬਾਈ ਨੇਮ ਲੱਭ ਕੇ ਅਸੀਂ ਆਪਣੀ ਕਮੇਟੀ 'ਚ ਲਿਆ ਕੇ ਉੱਥੇ ਉਹਨਾਂ ਨੂੰ ਵੀ ਟ੍ਰੇਨਿੰਗ ਦੇਈਏ, ਉਹ ਵੀ ਲੋਕਾਂ ਨਾਲ ਗੱਲ ਕਰਨੀ ਸ਼ੁਰੂ ਕਰਨ ਵੀ ਇਹ ਕੰਮ ਮਾੜਾ ਨਹੀਂ ਹੈ, ਇਹ ਲੋਕਾਂ ਦੇ ਕੰਮ ਆਉਣਾ ਪਾਣੀ। ਇਹ ਜਿਹੜਾ ਦਰਿਆ 'ਚ ਪਾਣੀ ਜਾਣਾ, ਇਹ ਵੀ ਸਰਪਲਸ ਵਾਟਰ ਜਿਹੜਾ ਉੱਥੇ ਯੂਜ਼ ਹੋ ਜਾਣਾ ਜੇ ਦਰਿਆ ਵਿੱਚ ਵੀ ਚਲੇ ਗਿਆ, ਤੇ ਕੂੜੇ ਵਾਲਾ ਜਾਂ ਕਰਕਟ ਵਾਲਾ ਪਾਣੀ ਨਹੀਂ ਉੱਥੇ ਜਾਣਾ, ਇਹ ਖੇਤਾਂ ਨੂੰ ਲੱਗ ਜਾਣਾ, ਇਹ ਫਸਲਾਂ ਨੂੰ ਲੱਗ ਜਾਣਾ। ਉਹਨਾਂ ਨੂੰ ਸਮਝਾਉਣ ਦੀ ਲੋੜ ਹੈ। ਪਰ ਪਹਿਲਾਂ ਅਸੀਂ ਟੈਕਨੀਕਲ how ਨੋ ਜਿਹੜਾ ਆ, ਉਹ ਅਜੇ ਤੱਕ ਸਾਡੀ ਕਮੇਟੀ ਨੂੰ ਨਹੀਂ ਪਤਾ। ਜਿੱਦਾਂ ਨਿੱਕੇ ਨਿੱਕੇ ਸਵਾਲ ਕਰਦੇ ਦੱਸਿਆ ਵੀ ਅਸੀਂ
ਨਹੀਂ ਸਰ, ਕਹਿੰਦੇ ਹੁੰਦੇ ਨਾ, it is never too late for a good thing. ਚੰਗੀ ਚੀਜ਼ ਲਈ ਕਦੇ ਦੇਰੀ ਨਹੀਂ ਹੁੰਦੀ। ਹੁਣੇ ਕਰਵਾ ਲਓ।
ਤੁਹਾਡਾ ਬੜਾ ਵਧੀਆ ਤੁਹਾਡਾ ਇਹ ਹੈਗਾ ਸਵਾਲ। ਤੇ is it possible ਤੁਹਾਡੇ ਕੋਲ ਸੌਫਟ ਕਾਪੀ ਹੈਗੀ?
ਮੈਡਮ, ਮੇਰੇ ਐਕਚੁਅਲੀ ਅੱਜ ਮੈਂ ਹਾਂ ਮੈਡਮ, ਮੈਂ ਦੱਸਣ ਲੱਗਾ, ਰਿਕੁਐਸਟ ਕਰਦਾ ਇਹਦੇ ਬਾਰੇ ਨਾ ਇੱਕ ਕੰਬਾਈਨਡ ਮੀਟਿੰਗ, ਜਿਹੜੇ ਜਿਹੜੇ ਵੀ ਸੱਜਣ ਆਉਣਾ ਚਾਹੁੰਦੇ ਆ, ਈਓ ਸਾਹਿਬ ਇੱਕ ਲੈਟਰ ਇਸ਼ੂ ਕਰ ਦੇਣ, ਇਨਕਲੂਡਿੰਗ ਮੀ ਆਲਸੋ, ਮੈਂ ਵੀ ਆ ਜਾਊਂਗਾ।
ਨਹੀਂ,
ਇਹ ਇੱਥੇ ਉਹਨਾਂ ਇਨਫਰਾਸਟ੍ਰਕਚਰ ਡਿਵੈਲਪ ਕਰ ਲੈਣ, ਪ੍ਰੋਜੈਕਟਰ ਲਾ ਲੈਣ, ਮੈਂ ਆਪਣੀ ਪੈਨ ਡਰਾਈਵ ਦੇ ਵਿੱਚ ਜਿਹੜੇ ਨਕਸ਼ੇ ਹੈਗੇ ਨੇ ਉਹ ਮੈਂ ਲੈ ਆਉਂਗਾ ਜੀ ਤੇ ਮੈਂ ਐਕਸਪਲੇਨ ਕਰ ਦਊਂਗਾ। ਔਰ ਹਾਂ ਸਰ, ਬਿਲਕੁਲ ਜੀ, ਅਸੀਂ ਇਸ ਚੀਜ਼ ਤੋਂ ਲੁਕਦੇ ਨਹੀਂ ਆ, ਪਰ
Explanation must ਹੈ ਜੀ। ਤੁਸੀਂ ਤਾਂ ਜਾਣਦੇ ਆਪਾਂ ਇੰਜੀਨੀਅਰਸ ਦੀ ਵੀ ਵਰਕਸ਼ਾਪਸ ਲੱਗਦੀਆਂ ਤਾਂ ਹੀ ਗਾਂਹ ਚੱਲਦਾ ਨਾ ਕੰਮ।
ਹਾਂ ਸਰ,
ਤੁਸੀਂ ਵੀ ਸਾਨੂੰ ਛੋਟੇ ਜਿਹੇ ਇੰਜੀਨੀਅਰ ਹੀ ਸਮਝ ਲਓ, ਤੁਹਾਡੀ ਹੈਲਪ ਕਰਾਂਗੇ ਅਸੀਂ।
ਤੁਸੀਂ ਅੱਜ ਟਾਈਮ ਬਣਾ ਲਈ, ਆਪਣੀ ਸੌਫਟ ਕਾਪੀ ਤੁਸੀਂ ਲਿਆ ਕੇ ਤਾਂ ਪ੍ਰੋਜੈਕਟਰ ਲੱਗਿਆ ਹੋਇਆ।
ਜੀ ਮੈਡਮ।
ਪ੍ਰੋਜੈਕਟਰ ਹੈ ਇਹ?
ਨਹੀਂ ਮੈਡਮ, ਇਹ ਇਕੱਲੀ ਸਕਰੀਨ ਹੈ, ਪ੍ਰੋਜੈਕਟਰ ਹੈ ਨਹੀਂ।
ਇਹਨੂੰ ਪ੍ਰੋਜੈਕਟਰ ਲਗਾ ਦਿੰਦੇ
ਹੈਗਾ ਪ੍ਰੋਜੈਕਟਰ ਇਹਨਾਂ ਦੇ ਕੋਲ, ਲਾ ਲੈਣਗੇ।
ਅੱਛਾ ਜੀ, ਠੀਕ ਹੈ ਜੀ।
ਤੁਸੀਂ ਆਪਣੀ ਸੌਫਟ ਕਾਪੀ ਲੈ ਆਓ ਤੇ ਤੁਸੀਂ ਸਾਰੇ ਜਣੇ,
ਸਾਨੂੰ ਪਿੰਡ ਦੇ ਨਕਸ਼ੇ ਬਾਰੇ, ਬਾਹਰ ਦੇ ਨਕਸ਼ੇ ਬਾਰੇ,
ਇਸ ਤਰ੍ਹਾਂ ਮੀਟਿੰਗ ਬੁਲਾ ਲੈਣ ਤੇ ਆ ਜਾਣਗੇ।
ਬਿਲਕੁਲ, ਹਾਂ, ਇੱਦਾਂ ਮੀਟਿੰਗ ਬੁਲਾਓ ਹੋ ਜਾਏਗੀ।
ਤੇ ਸਾਨੂੰ ਵੀ ਸਾਰਿਆਂ ਨੂੰ ਸਮਾਂ ਕੱਢਣਾ ਚਾਹੀਦਾ, ਘੰਟਾ, 2 ਘੰਟੇ, 4 ਘੰਟੇ ਲੱਗਦੇ ਆ। ਤੇ ਅਸੀਂ ਪਹਿਲਾਂ ਆਪ ਤਾਂ ਇਕਿਪ ਹੋਈਏ ਨਾ ਵੀ ਕੀ ਕਰ ਰਹੇ ਹਾਂ ਅਸੀਂ, ਕੀ ਕਰਨਾ ਅੱਗੇ ਕੀ ਕਰਨਾ।
ਮੈਡਮ, ਇਹਦੇ 'ਚ ਇੱਕ ਰਿਕੁਐਸਟ ਮੇਰੀ ਵੀ ਨਾ ਇਲੈਕਸ਼ਨ ਡਿਊਟੀ ਹੈ ਐਜ਼ ਏ ਰਿਟਰਨਿੰਗ ਆਫੀਸਰ ਪੰਚਾਇਤੀ ਚੋਣਾਂ ਦੇ ਵਿੱਚ, ਤੇ 15 ਅਕਤੂਬਰ ਤੱਕ ਮੈਡਮ ਮੈਂ ਇਹਦੇ ਵਿੱਚ ਥੋੜਾ ਬਿਜ਼ੀ ਰਹੂੰਗਾ।
ਹਾਂ ਬਿਲਕੁਲ, ਤੁਹਾਡੀ ਲੱਗੀ ਹੋਈ ਹੈ।
ਅੱਜ ਵੀ ਮੈਨੂੰ ਕਾਲ ਸੀਗੀ ਉੱਥੇ ਜਾਣ ਦੀ, ਪਰ ਮੈਂ ਉਹਨੂੰ ਛੱਡ ਕੇ ਕਿਸੇ ਦੀ ਡਿਊਟੀ ਲਾ ਕੇ ਤੁਹਾਡੇ ਕਰਕੇ ਮੈਂ ਇੱਥੇ ਜ਼ਰੂਰ ਆਇਆ ਕਿ ਵੀ ਚਲੋ ਪਬਲਿਕ ਨਾਲ ਇੱਕ ਵਾਰੀ ਇੰਟਰੈਕਸ਼ਨ ਹੋ ਜਾਂਦੀ ਹੈ, ਵਧੀਆ ਆਇਆ ਵੀ ਇਹਨਾਂ ਦੇ ਡਾਊਟਸ ਕਲੀਅਰ ਹੋ ਜਾਣਗੇ ਵੀ ਅਸੀਂ ਕਿਸੇ ਚੀਜ਼ ਤੋਂ ਭੱਜਦੇ ਨਹੀਂ ਹੈ, ਚਾਹੇ ਐਕਸਪਲੇਨ ਕਰਨਾ ਹੈ, ਚਾਹੇ ਕੁਆਲਿਟੀ ਇੰਪਰੂਵ ਕਰਨੀ ਹੈ, ਜਿਵੇਂ ਵੀ ਹੈਗਾ ਅਸੀਂ ਕਰਾ ਕੇ ਦਵਾਂਗੇ ਜੀ। ਇਹਦੇ ਵਿੱਚ ਜੋ ਵੀ ਡਿਮਾਂਡਸ ਹੈਗੀਆਂ ਨੇ ਉਹੀ ਇੱਕ ਮੀਟਿੰਗ ਦੇ ਵਿੱਚ ਇਹ ਸਾਰੇ ਨੋਟ ਕਰ ਲੈਣਗੇ, ਆਪਾਂ ਉਹਦਾ ਆਨਸਰ ਵੀ ਕਰਾਂਗੇ, ਉਹਨੂੰ ਕੰਪਲਾਈਂਸ ਵੀ ਕਰਾ ਦਿਆਂਗੇ ਜੀ।
ਠੀਕ, ਇਸ ਤਰ੍ਹਾਂ ਠੀਕ ਹੈ ਜੀ। ਹੁਣ 10-12 ਦਿਨ ਹੋਰ ਕੱਢ ਲਈਏ ਆਪਾਂ, ਅਸੀਂ ਵਿਹਲੇ ਹੋ ਜਾਈਏ,
ਹਾਂਜੀ ਹਾਂਜੀ, ਠੀਕ ਹੈ, 2 ਹਫ਼ਤੇ ਕੱਢ ਲੈਣੇ ਚਾਹੀਦੇ ਜੀ।
ਕੱਢ ਲੈਣੇ 15 ਤੋਂ ਬਾਅਦ ਰੱਖ ਲਓ, ਠੀਕ ਹੈ।
ਫਿਰ ਇਹ ਸਾਰਾ ਲਿਆ ਕੇ ਆਪਾਂ ਨੂੰ ਤੇ ਮੈਂ ਵੀ ਸ਼ਾਮਲ ਹੋ ਜਾਊਂਗੀ, ਮੈਨੂੰ ਵੀ ਪਤਾ ਲੱਗ ਜਾਊਗਾ ਕੀ ਹੈ।
ਸਾਨੂੰ ਜਾਣਕਾਰੀ ਪ੍ਰੋਵਾਈਡ ਕੀਤੀ ਜਾਵੇ ਜੀ, ਅਸੀਂ ਵੀ ਇਹਨਾਂ ਦੇ ਇੰਜੀਨੀਅਰ ਬਣ ਜਾਵਾਂਗੇ ਅਸੀਂ
ਨਹੀਂ ਮੈਡਮ, ਤੁਹਾਨੂੰ ਜੀ।
ਮੀਟਿੰਗ 15 ਤੋਂ ਬਾਅਦ ਰੱਖ ਲਈਏ।
ਅਗਲੀ ਮੀਟਿੰਗ ਆਪਾਂ ਰੱਖਾਂਗੇ 15 ਤੋਂ ਬਾਅਦ ਹੀ ਰੱਖਣੀ ਹੈ,
ਮੇਰੇ ਖਿਆਲ
ਪਬਲਿਕ ਨੂੰ ਜਾਣਕਾਰੀ ਦੇਣ ਲਈ।
ਉਸੇ ਮੀਟਿੰਗ ਦੇ ਵਿੱਚ ਕਰ ਲਾਂਗੇ।
ਜੀ ਮੈਡਮ।
ਹੱਲੇ ਤੁਹਾਨੂੰ ਐਤਵਾਰ ਵੀ ਨਹੀਂ ਹੋਊਗਾ ਫਿਰ।
ਸਰ ਮੇਰੀ ਸ਼ਨੀਵਾਰ ਤੇ
ਨਹੀਂ ਹੈ,
ਨਹੀਂ, ਹੁਣ
ਨੋਮੀਨੇਸ਼ਨ।
ਸਵੇਰ ਤੋਂ ਤਾਂ ਨੋਮੀਨੇਸ਼ਨ ਲੈ ਰਹੇ ਹਾਂ ਇੱਥੇ ਵੀ ਆਪਣੇ।
ਇਲੈਕਸ਼ਨਾਂ 'ਚ, ਹੁਣ ਤਾਂ ਨੋਮੀਨੇਸ਼ਨ ਸਟਾਰਟ ਹੋ ਗਈਆਂ।
ਇਲੈਕਸ਼ਨ ਡਿਊਟੀਆਂ ਤਾਂ
ਹਾਂ
ਇਹ ਜਿਹੜੀਆਂ ਹੁਣ ਰੱਖੀਆਂ ਸਰਕਾਰ ਨੇ, ਬੜਾ ਮੈਨੂੰ ਲੱਗਦਾ ਅੱਛਾ ਕੀਤਾ, ਇਹ ਤਕਰੀਬਨ 10-10 ਪਿੰਡਾਂ ਦੇ ਇੱਕ ਬਣਾ ਦਿੱਤੇ
ਚੱਲਣਗੀਆਂ ਹੁਣ।
ਜੀ ਜੀ,
ਕਲਸਟਰ।
ਅੱਛਾ ਜੀ,
ਅੱਗੇ ਇੱਦਾਂ ਹੁੰਦਾ ਸੀ ਕੋਈ ਰਹਿ ਗਿਆ, ਕੋਈ ਜਿਹੜਾ ਇੰਟਰ ਕਰ ਗਿਆ, ਹੁਣ ਉਸ ਤੋਂ ਬਾਅਦ ਕਿਸੇ ਦੇ ਕਾਗਜ਼ ਨਹੀਂ ਲੈਣੇ ਜਾਂ ਸਮਥਿੰਗ। ਉਹਨਾਂ ਨੇ 10-10 ਪਿੰਡਾਂ ਦੇ ਕਲਸਟਰ ਬਣਾ ਦਿੱਤੇ ਆ ਔਰ 10-10 ਪਿੰਡਾਂ ਦੇ ਵਿੱਚ ਦੋ ਦੋ ਜਿਹੜੇ ਸਾਡੇ
ਰਿਟਰਨਿੰਗ ਆਫੀਸਰ ਲਗਾਤੇ
ਇੱਕ ਆਰਓ ਤੇ ਏਆਰਓ
ਆਰਓ ਤੇ ਏਆਰਓ ਦੋ ਦੋ ਲਗਾ ਦਿੱਤੇ, ਜਿਨ੍ਹਾਂ ਨੇ ਸਾਰਿਆਂ ਦੇ ਕਾਗਜ਼ ਲੈਣੇ ਆ।
ਹਾਂ ਦੋ ਲਗਾ
ਤੇ ਇਹ ਤਾਂ ਕੱਲ ਤੋਂ ਬਿਜ਼ੀ ਨੇ ਸਾਰੇ, ਇੱਥੇ ਵੀ ਹੋਣਗੇ।
ਇੱਥੇ ਵੀ ਲੈ ਜਾਣੇ ਜੀ, ਮੈਂ ਵੀ ਆਰਓ ਹੈਗਾ,
ਬਲਕਿ ਤੁਹਾਡੇ ਕੋਲ ਤਾਂ ਕਿੰਨੇ ਪਿੰਡ ਆ?
ਆਰਓ ਮੇਰੇ ਕੋਲ
ਇਹ ਵੀ ਆਰਓ ਨੇ ਆਪਣੇ 8-10 ਪਿੰਡਾਂ ਦੇ, ਉਹ ਵੀ ਲੈ ਜਾਣੇ।
ਜੀ। ਠੀਕ ਹੈ, ਚਲੋ ਚੋਣ ਪ੍ਰੋਸੀਜਰ ਤਾਂ ਚਲਾਓ ਜੀ। ਇਹ
ਤੇ ਅਸੀਂ ਇਹਨੂੰ ਆਪਾਂ ਹੁਣ ਤਾਂ ਬਿਜ਼ੀ ਵਿਆਹ ਵਾਂਗੂ ਨਿਕਲ ਜਾਣਾ ਜੀ ਸਮਾਂ ਇਲੈਕਸ਼ਨਾਂ ਦਾ, ਤੇ ਇਹਦੇ ਵਿੱਚ ਇਹਨੂੰ ਕਰਕੇ ਫਿਰ ਉਸ ਤੋਂ ਬਾਅਦ ਆਪਾਂ ਮੀਟਿੰਗ ਰੱਖਾਂਗੇ।
ਸਾਡੀ ਟ੍ਰੇਨਿੰਗ ਸ਼ੁਰੂ ਕੀਤੀ ਜਾਵੇ ਜੀ।
ਮੈਂ ਇੱਕ ਹੋਰ, ਇਸ ਤੋਂ ਇਲਾਵਾ ਕੋਈ ਹੋਰ ਜ਼ਰੂਰੀ ਕੰਮ ਜਿਹੜਾ ਆਪਾਂ ਨੂੰ ਇਹਨਾਂ ਦਿਨਾਂ 'ਚ ਜ਼ਰੂਰੀ ਹੈ?
ਉਹ ਚਲੋ, ਉਹ ਸਾਡੀ ਬੇਨਤੀ ਹੈ ਕਿ ਇਹ ਆ ਵੀ ਜਿਹੜਾ ਪਿਆ ਨਾ ਜਿਹੜਾ ਉਹ ਵਾਟਰ ਸਪਲਾਈ ਵਾਲੇ ਪਾਈਪ ਨਵੇਂ ਪਏ ਆ ਉਹਨਾਂ ਦੇ ਵਿੱਚ ਵੀ ਕਾਫੀ ਥਾਂ ਲੀਕੇਜ ਹੈ ਜੀ।
ਜੀ, ਹੈਗੀ ਹੈ?
ਹਾਂਜੀ।
ਓਕੇ।
ਤੇ ਉਹ ਦੂਜੀ ਇਹ ਆ ਵੀ ਉਹ ਜਿੰਨੀਆਂ ਕੁ ਪੱਟੀਆਂ ਉਹ ਲਗਭਗ ਮੀਂਹ ਦਾ ਪਾਣੀ ਉਹਨਾਂ 'ਚ ਵੜ ਗਿਆ ਉਹ।
ਓਕੇ।
ਤੇ ਉਹ ਜਿਹੜਾ ਮੇਰਾ ਖਿਆਲ ਕੰਪਲੀਟ ਕਰਵਾ ਦਿੱਤਾ ਜਾਵੇ, ਨਹੀਂ ਤਾਂ ਉਹ ਜਿਹੜੀਆਂ ਇੰਟਰਲੋਕ ਵਗੈਰਾ ਹੈਗੀਆਂ ਉਹ ਸਾਰੀਆਂ ਖਿਲਰ ਜਾਣੀਆਂ ਜੀ।
ਉਹ ਕਰ ਦਿਓ ਜੀ।
ਜੀ ਮੈਡਮ, ਮੈਂ ਕਰ ਦਿੰਦਾ।
ਕਿਉਂਕਿ ਉਹ ਲਗਭਗ ਉੱਥੇ ਵੀ ਆ, ਉਹ ਮੀਂਹ ਦਾ ਪਾਣੀ ਸੀ ਦੇਖਿਆ, ਉਹ ਪੈ ਚੁੱਕਾ ਹੋਇਆ।
ਹਾਂਜੀ, ਉਹ ਟ੍ਰੈਂਚਾਂ ਉੱਚੀਆਂ ਸੀਗੀਆਂ।
ਚੈੱਕ ਜ਼ਰੂਰ ਕਰ ਲਓ, ਵਾਟਰ ਸਪਲਾਈ ਦੀ ਕਹਿੰਦੇ ਲੀਕੇਜ ਹੈਗੀਆਂ।
ਉਹ ਮੈਡਮ ਜਿਹੜੀ ਕੋਈ ਪੁਰਾਣੀ ਲਾਈਨ ਲੱਗੀ ਹੋਈ ਹੈ ਨਾ ਕਿਤੇ, ਉਹਦੇ ਵਿੱਚ ਹੋ ਸਕਦੀ, ਮੈਂ ਉਹ ਵੀ ਰਿਪੇਅਰ ਕਰਾ ਦੂੰਗਾ ਜੀ।
ਉਹ ਵੀ ਰਿਪੇਅਰ ਕਰਵਾ ਦਿਓ, ਪੱਟਿਆ ਹੋਇਆ ਹੁਣ ਰਿਪੇਅਰ ਕਰਵਾ ਦਿਓ।
ਬਹੁਤਾ ਕੰਮ ਵੀ ਹੈ ਨਹੀਂ ਤੇ ਨਾਲ ਦੀ ਨਾਲ ਤੁਹਾਨੂੰ ਉਹ ਇੰਟਰਲੋਕ ਜਿਹੜੀਆਂ ਨਾ ਉਹੀ ਐਡਜਸਟ ਹੋ ਜਾਣਗੀਆਂ।
ਉਹਨੂੰ ਥੋੜਾ ਮੈਨੂਅਲ ਕੰਪੈਕਸ਼ਨ ਕਰਕੇ ਫਿਰ ਉਹ ਤੇ ਲਾ ਦਿਓ।
ਕਰਾ ਦਿੰਦੇ ਸਰ, ਕਰਾ ਦਿੰਦੇ। ਜੀ
ਮੈਨੂਅਲ ਕੰਪੈਕਸ਼ਨ ਨਾਲ ਵੀ ਕਾਫੀ ਫਰਕ ਪੈ ਜਾਂਦਾ, ਜਾਂ ਇੱਕ ਛੋਟਾ ਵਾਈਬ੍ਰੇਟਰ ਆਉਂਦਾ ਹਾਂ, ਕੰਪੈਕਟਰ ਜਿਹੜਾ ਨਾ ਛੋਟਾ ਆਉਂਦਾ, ਉਹਦੇ ਨਾਲ ਵਾਈਬ੍ਰੇਟ ਕਰਕੇ ਲਾਇਓ, ਕਿਉਂਕਿ ਜੋ ਵੀ ਤੁਸੀਂ ਕੰਮ ਕਰਨਾ ਇੱਕ ਵਾਰ ਤਾਂ ਇੰਟਰਲੋਕ ਬੈਠਣੀ ਹੀ ਬੈਠਣੀ ਹੈ।
ਪਲੇਟ ਕੰਪੈਕਟਰ ਮੈਡਮ। ਪਲੇਟ ਕੰਪੈਕਟਰ ਲਗਵਾ ਦੇਵਾਂਗੇ ਜੀ ਉਹਨੂੰ।
ਅਸੀਂ ਜੇ ਵਾਟਰ ਸਪਲਾਈ ਵਾਲੀ ਵੀ ਜਿਹੜੀ ਲੱਗਣੀ ਆ ਨਾ, ਆਪਾਂ ਇਹ ਆਸ ਨਾ ਕਰ ਲਈਏ ਕਿ ਵੀ ਇਹ ਜੇ 5 ਫੁੱਟ ਵੀ ਡੂੰਘਾ ਪੱਟਿਆ ਤਾਂ ਵੀ ਇੰਟਰਲੋਕ ਬੈਠੂਗੀ।
ਹਾਂਜੀ,
ਹੈ ਨਾ, ਹਜੇ ਇੰਨੀ ਕੰਪੈਕਸ਼ਨ ਆਪਾਂ ਕਰ ਨਹੀਂ ਸਕਦੇ।
ਉਹਦੇ ਵਿੱਚ ਪਾਣੀ ਫੇਰ ਵੀ ਕਾਫੀ ਹੱਦ ਤੱਕ ਉਹ ਪਾਣੀ ਪੈ ਕੇ ਨਾ ਉਹ
ਬਹਿ ਚੁੱਕੇ।
ਠੀਕ ਹੈ, ਚੰਗੀ ਗੱਲ ਹੈ, ਹੋਰ ਪੈ ਜਾਵੇ, ਹੋਰ ਪਾਣੀ ਪੈ ਜਾਵੇ, ਬੈਠ ਜਾਵੇ। ਤੁਸੀਂ ਇੱਕ ਵਾਰੀ ਇਹ ਵਾਟਰ ਸਪਲਾਈ ਵਾਲਾ ਕੰਪਲੀਟ ਕਰਵਾ ਦਿਓ ਠੀਕ ਹੈ,
ਜੀ ਮੈਡਮ।
ਸਾਫ ਹੋ ਜਾਣਾ, ਸੀੜੀਆਂ ਥੋੜਾ ਖੱਡਾ ਆ।
ਠੀਕ ਹੈ, ਠੀਕ ਹੈ। ਨਾਲੇ ਇੱਕ ਹੋਰ ਨਾ ਵੀ ਤਿਉਹਾਰਾਂ ਦਾ ਸੀਜ਼ਨ ਹੈ।
ਹਾਂਜੀ।
ਤੇ ਆਪਾਂ ਸਾਰੇ ਤਿਉਹਾਰਾਂ ਦਾ ਦਿਲੋਂ ਮਨੋਂ ਸਤਿਕਾਰ ਕਰਦੇ ਹਾਂ ਸਭ ਦਾ। ਮੈਂ ਚਾਹੁੰਦੀ ਹਾਂ ਕਿ ਕਿਸੇ ਨੂੰ ਵੀ, ਚਾਹੇ ਉਹ ਭਗਵਾਨ ਵਾਲਮੀਕ ਜੀ ਦੀ ਸ਼ੋਭਾ ਯਾਤਰਾ ਹੋਵੇ, ਉਹਨਾਂ ਦਾ ਪੁਰਬ ਹੋਵੇ, ਚਾਹੇ ਦੁਸਹਿਰਾ ਹੋਵੇ, ਚਾਹੇ ਦੀਵਾਲੀ ਹੋਵੇ, ਚਾਹੇ ਗੁਰੂ ਸਾਹਿਬ ਦਾ ਪੁਰਬ ਆਉਣਾ ਉਹ ਹੋਵੇ, ਕੋਈ ਵੀ ਤਿਉਹਾਰ, ਜਨਮ ਅਸ਼ਟਮੀ ਆਉਣੀ ਆ, ਕੋਈ ਵੀ ਤਿਉਹਾਰ ਹੋਵੇ, ਕਿਸੇ ਨੂੰ ਵੀ ਤੰਗੀ ਨਾ ਆਵੇ। ਇਸ ਚੀਜ਼ ਦਾ ਤੁਸੀਂ ਥੋੜਾ ਖਿਆਲ ਜ਼ਰੂਰ ਕਰੋ।
ਜ਼ਰੂਰ ਰੱਖਾਂਗਾ।
ਜੇ ਜਿੱਧਰ ਜਿੱਧਰ ਦੀ ਸਾਰਿਆਂ ਨੇ ਗੁਜ਼ਰਨਾ ਹੈ, ਉਹ ਰਸਤੇ ਸਾਫ਼ ਸੁਥਰੇ ਤੇ ਪਲੇਨ ਹੋ ਜਾਣ।
ਠੀਕ।
ਹਾਂਜੀ ਸਰ।
ਮਾਸਟਰ ਦਾ ਕਹਿਣਾ ਵੀ ਪ੍ਰੋਜੈਕਟ ਆਲਮੋਸਟ ਕੰਪਲੀਟ ਹੀ ਹੈ, ਫਿਰ ਵੀ ਜੇਕਰ ਕਿਸੇ ਦੀ ਕੋਈ ਗਲੀ ਰਹਿੰਦੀ ਆ ਤਾਂ ਉਹਨੂੰ ਫਿਰ ਅਸੀਂ ਹੋਰ ਐਡ ਕਰ ਸਕਦੇ ਹਾਂ ਵੀਡੀਓ ਸਾਹਿਬ?
ਹਾਂਜੀ।
ਅਗਰ ਕੋਈ
ਜੀ
25 ਹੋ ਗਿਆ, 25 ਸਾਲ ਤੋਂ ਮੈਂ ਰਹਿਣਾ ਸਰੀ ਬੈਂਕ ਤੇ ਮੈਂ ਐਤਕੀ ਤਾਂ ਮੈਂ 37 38 ਸਾਲ ਦੀ ਆਇਆ।
ਜੀ।
ਮੇਰੀ ਰਿਹਾਇਸ਼ ਰਾਮਾ ਖਿੱਲਾ ਰੋਡ ਤੇ ਹੈ।
ਅੱਛਾ।
ਤੇ ਰਜਿੰਦਰ ਜੀ ਚੰਗੀ ਤਰ੍ਹਾਂ ਜਾਣਦੇ ਆ, ਰਵੀ ਸ਼ਰਮਾ ਜੀ ਜਾਣਦੇ ਆ।
ਪਿੰਡ ਹੀ ਜਾਣਦਾ ਜੀ।
ਉਹ ਛੱਪੜ ਦੇ ਨਾ ਦੇ ਬਹੁਤ ਮਤਲਬ ਇੰਨਾ ਪਾਣੀ ਹੱਥ ਭਰ ਜਾਂਦਾ ਜਾਂਦਾ। ਬਲਜੀਤ ਸਿੰਘ ਨੂੰ ਕਿਹਾ ਮੈਂ ਉਹ ਮਸ਼ੀਨ ਦੇ ਨਾਲ ਨਾ ਉਹ ਪੁੰਜਾ ਦੇ ਪੱਧਰ ਕਰਦੇ ਪਾਣੀ ਦੇ ਚੱਲ ਜਾਂਦਾ ਰਹੇ, ਪਰ ਹਜੇ ਤਾਈਂ ਅੱਜ ਕਹਿੰਦੇ ਜਾਵਾਂਗੇ।
ਜਦੋਂ ਇਹਨਾਂ ਨੇ ਫੋਨ ਕੀਤਾ ਨਾ, ਉਦੋਂ ਹੀ ਮੈਂ ਭੇਜੀ ਸੀ ਜੀਸੀਬੀ ਉਸੇ ਟਾਈਮ।
ਫਿਰ ਉਹਦੀ ਫੀਡਬੈਕ ਵੀ ਕਰਕੇ ਕੀ ਆਇਆ?
ਦੋ ਵਾਰੀ ਗਏ ਸੀ। ਨਹੀਂ, ਉਹ ਮੈਂ ਵਿਪਨ ਨੂੰ ਭੇਜਿਆ ਸੀਗਾ, ਉਹਨਾਂ ਨੇ ਕਰਵਾਈ ਵੀ, ਕਰਵਾਇਆ ਵੀ ਸੀ ਉੱਥੋਂ, ਕਰਵਾਇਆ ਵੀ ਸੀਗਾ।
ਵਿਪਨ ਸੀਗਾ
ਵਿਪਨ ਮਾਰੇ
ਕੰਮ ਕਰਵਾਇਆ ਕਿਤੇ ਉੱਥੇ ਕੋਈ?
ਨਹੀਂ ਨਹੀਂ ਹੋਇਆ।
ਨਹੀਂ ਨਹੀਂ,
ਪਾਣੀ ਬਹੁਤ ਨਾਲੀਆਂ 'ਚ ਖੜਾ ਨਹੀਂ ਭਰਿਆ
ਕਿਉਂਕਿ ਛੱਪੜ ਬੱਗੇ
ਨਹੀਂ, ਜੋ ਕਹਿ ਰਹੇ ਆ ਤੇ ਇਹਦਾ ਮਤਲਬ ਨਹੀਂ ਹੋਇਆ। ਤੁਸੀਂ ਤਾਂ ਦੇਖਿਆ ਨਹੀਂ, ਉਹ ਤਾਂ ਆਪਣੇ ਘਰ 'ਚ ਹੀ ਰਹਿੰਦੇ ਆ ਨਾ। ਇਹ ਜੇ ਕਹਿ ਰਹੇ ਆ ਤੇ ਇਹਦਾ ਮਤਲਬ ਨਹੀਂ ਹੋਇਆ।
ਗਿਆ ਨਹੀਂ ਕੋਈ ਉੱਥੇ ਪਾਲ?
ਉਹ ਇਹ ਤੇ ਨੀਲੋਵਾਲ ਬੱਗੇ ਕਾ ਸਾਡਾ ਤਿੰਨ ਚਾਰ ਪੱਤੀਆਂ ਛੱਪੜ ਬਹੁਤ ਵੱਡਾ, ਇਹਨਾਂ ਨੂੰ ਵੀ ਪਤਾ ਸਾਰਿਆਂ ਨੂੰ।
ਮੈਂ ਦੱਸ ਦਿੰਦਾ ਕਿ ਅਸੀਂ ਨਾ ਸ਼ੁਰੂਆਤ ਕੀਤੀ ਉਹ ਅਸੀਂ ਪਹਿਲਾਂ ਉਸੇ ਹੀ ਛੱਪੜ ਤੇ ਭੇਜੀ ਸੀਗੀ ਮਸ਼ੀਨਰੀ, ਉੱਥੇ ਕਰਨ ਦੇ ਭੇਜੀ ਸੀ।
ਮੈਡਮ ਜੀ ਨੇ ਵੀ ਦੇਖਿਆ ਹੈ, ਉਹ ਤਾਂ
ਪਰ ਉੱਥੋਂ ਦੇ ਲੋਕ ਜਦੋਂ ਇਕੱਠੇ ਹੋ ਗਿਆ, ਮੈਂ ਇਹਨਾਂ ਦੇ ਧਿਆਨ ਚ ਲਿਆਂਦਾ, ਉਹ ਕਹਿੰਦੇ ਕਿ ਨਹੀਂ, ਅਸੀਂ ਇੱਥੇ ਨਹੀਂ ਕਰਨਾ ਹੈਗਾ ਵੀ ਤੁਸੀਂ ਇਹਨੂੰ ਹੋਰ ਕਿਤੇ ਕਰਨਾ, ਹੋਰ ਕਰ ਲਓ। ਫਿਰ ਅਸੀਂ ਦੂਸਰੇ ਛੱਪੜ ਦੇ ਵਿੱਚ ਕਰ ਲਿਆ। ਨਹੀਂ ਤਾਂ ਉੱਥੇ ਇਹ ਪ੍ਰੋਬਲਮ ਆਣੀ ਨਾ ਸੀਗੀ ਤੁਹਾਡੇ ਅੱਗੇ। ਸਭ ਤੋਂ ਪਹਿਲਾਂ ਅਸੀਂ ਛੱਪੜ
ਉੱਥੇ ਸਟਾਰਟ ਕੀਤਾ ਸੀ ਲੋਕਾਂ ਨੇ।
ਉਹੀ ਚੁਣਿਆ ਸੀ। ਵਿਪਨ, ਆਪਾਂ ਉਹ ਜੀਸੀਬੀ ਮੈਂ ਭੇਜੀ ਸੀਗੀ ਉਦੋਂ ਜਦੋਂ ਇਹਨਾਂ ਦਾ ਆਪਾਂ ਨੂੰ ਫੋਨ ਆਇਆ ਸੀਗਾ।
ਮੈਡਮ ਜੀ, ਜਿਹੜੇ ਪਹਿਲੀਆਂ ਤਿੰਨਾਂ ਮੀਟਿੰਗਾਂ ਦੇ ਵਿੱਚ ਕਈ ਕੰਮ ਜਿਹੜੇ ਉਠਾਏ ਸੀ, ਉਹਨਾਂ 'ਚ ਬਹੁਤੇ ਕੰਮ ਜਿਹੜੇ ਹੋਏ ਨਹੀਂ।
ਉਹ ਫਿਰ ਅਗਲੀ ਮੀਟਿੰਗ 'ਚ ਲੇਖਾ ਜੋਖਾ ਕਰ ਲਾਂਗੇ, ਹੁਣ ਏਜੰਡਾ ਦੇ ਵਿੱਚ ਆ ਜਾਊਗਾ।
ਸਹੀ ਹੈ।
ਵਿਪਨ, ਤੁਹਾਨੂੰ ਕਹਿੰਦੇ ਭੇਜੀ ਸੀ ਜੀਸੀਬੀ ਉੱਧਰ ਇਹਨਾਂ ਦਾ ਕੰਮ।
ਹਾਂਜੀ, ਉਹ ਜਦੋਂ ਅਸੀਂ ਜੀਸੀਬੀ ਉੱਥੋਂ ਲਾਉਣ ਲੱਗੇ ਸੀਗੇ, ਆਪਣੇ ਗੁਰਵੀਰ ਨਹੀਂ ਹੈਗਾ, ਉਹ ਮਤਲਬ ਉਹਦੇ ਕਹਿੰਦੇ ਕਿ ਇੱਥੇ ਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ।
ਨਹੀਂ, ਤੁਸੀਂ ਮੈਨੂੰ ਦੱਸਣਾ ਤਾਂ ਸੀਗਾ।
ਨਹੀਂ, ਉਦੋਂ ਹੋਈ ਸੀ ਗੱਲ ਸਾਰੀ, ਉਦੋਂ ਮੀਂਹ ਨਹੀਂ ਸੀ ਜ਼ਿਆਦਾ ਪੈਂਦਾ।
ਹਾਂ ਹਾਂ, ਮੈਨੂੰ ਪਤਾ, ਆਪਾਂ ਔਜਲਾ ਰੋਡ ਤੇ ਪਹਿਲਾਂ
ਹਾਂਜੀ, ਔਜਲਾ ਰੋਡ ਤੇ ਸੀਗੇ, ਫੇਰ ਆਪਾਂ ਚਲੇ
ਗਏ। ਜਦੋਂ ਮੀਂਹ ਪੈਂਦੇ ਦੇ ਵਿੱਚ ਨਾ ਜੀ ਸਾਰੇ ਜਣੇ, ਕਾਫੀ ਬਾਰਿਸ਼ ਹੋ ਰਹੀ ਸੀਗੀ, ਅਸੀਂ ਸਾਰੀ ਟੀਮ ਹੀ ਸੀਗੇ ਨਾਲ, ਸਾਡੇ ਮੁਲਾਜ਼ਮ ਵੀ ਸੀਗੇ ਲੱਗੇ ਹੋਏ। ਮੀਂਹ ਦੇ ਵਿੱਚ ਭਿੱਜ ਕੇ ਅਸੀਂ ਸਗੋਂ ਕਰਦੇ ਪਏ ਸੀਗੇ, ਮੈਂ ਵੀ ਨਾਲ ਹੀ ਸੀ।
ਇਹ ਸਭ ਮਸਲਾ ਇਹ ਨਹੀਂ ਹੈਗਾ ਕਿ ਤੁਸੀਂ ਗਏ ਆ ਜਾਂ ਨਹੀਂ ਗਏ।
ਜੀ ਜੀ
ਮੈਟਰ ਇਹ ਹੈ ਕਿ ਕੰਮ ਨਹੀਂ ਹੋਇਆ, ਬੰਦਾ ਸੈਟੀਸਫਾਈਡ ਨਹੀਂ ਹੈ।
ਉਹ ਉਹਦੇ ਨਹੀਂ, ਉਹ ਮੈਂ ਦੱਸਦਾ ਜੀ, ਉਹ ਬੰਦਾ ਕਿਉਂ ਨਹੀਂ ਸੈਟੀਸਫਾਈ ਹੋਇਆ, ਕਿਉਂਕਿ ਅਸੀਂ ਸਭ ਤੋਂ ਪਹਿਲਾਂ ਛੱਪੜ ਉਹ ਚੁਣਿਆ ਸੀਗਾ ਵੀ ਇੱਥੇ ਜ਼ਿਆਦਾ ਪ੍ਰੋਬਲਮ ਆਉਂਦੀ ਆ, ਵੀ ਅਸੀਂ ਇਹ ਪਹਿਲਾਂ ਕਰਵਾਈਏ, ਪਰ ਉੱਥੋਂ ਦੇ ਭਾਈਚਾਰੇ ਨੇ ਸਾਨੂੰ ਉਹ ਰੋਕ ਦਿੱਤਾ। ਅਸੀਂ ਜਿੱਥੇ ਜਿੱਥੇ ਵੀ ਕਰਵਾਇਆ ਉੱਥੇ ਇੱਕ ਵੀ ਬੂੰਦ ਲੋਕਾਂ ਦੇ ਘਰਾਂ ਦੇ ਵਿੱਚ ਬੈਕ ਨਹੀਂ ਮਾਰੀ, ਪਰ ਉਸ ਛੱਪੜ ਦਾ ਕੰਮ ਨਾ ਹੋਣ ਕਰਕੇ ਐ ਹੋਈ ਆ। ਹੁਣ ਅਸੀਂ ਉਹ ਜਿਹੜਾ ਉਸੇ ਛੱਪੜ ਨੂੰ ਉਹ ਰਹਿ ਗਿਆ ਹੈਗਾ।
ਤੁਸੀਂ ਮੌਕਾ ਦੇਖੋ, ਉਹਦਾ ਟੈਂਪਰੇਰੀ ਹੱਲ ਜਿਹੜਾ ਹੈਗਾ, ਉਹਨਾਂ ਨੂੰ ਤਾਂ ਤੰਗੀ ਨਾ ਆਵੇ।
ਬਾਰਿਸ਼ ਪੈਣ ਤੇ ਹੀ ਆਊਗੀ।
ਟੈਂਪਰੇਰੀ ਕਰ ਦਿਓ ਏਜੰਸੀ।
ਜਦੋਂ ਨਾ ਜੀ ਬਾਰਿਸ਼ ਜ਼ਿਆਦਾ ਪੈਂਦੀ ਹੈ ਨਾ ਜੀ, ਉਦੋਂ ਹੀ ਉੱਥੇ ਪ੍ਰੋਬਲਮ ਆਉਂਦੀ, ਅਦਰਵਾਈਜ਼ ਨਹੀਂ ਆਉਂਦੀ। ਪਰ ਅਸੀਂ ਕਰ ਦੇਵਾਂਗੇ।
ਤੁਸੀਂ ਮੇਰਾ ਸਵਾਲ ਸਮਝ ਲਓ ਕਿ ਉਹਨਾਂ ਨੇ 8 ਸਾਲ ਬਾਅਦ ਬੰਦਾ ਆਪਣੇ ਪਿੰਡ ਆਇਆ, ਉਹਦੇ ਘਰ ਦੇ ਮੂਹਰੇ ਗੰਦ ਆ, ਉਹਨਾਂ ਨੂੰ ਸਫਾਈ ਟੈਂਪਰੇਰੀ ਕਿੱਦਾਂ ਹੁੰਦੀ ਉਹ ਕਰਾ ਕੇ ਉਹਨਾਂ ਦੀ ਤਸੱਲੀ
ਕਰਵਾ ਦਿਓ।
ਮੈਂ ਅੱਜ ਜੇਸੀਬੀ ਨੂੰ ਗਿਆ ਸੀਗਾ।
ਹਾਂ, ਅੱਜ ਵੀ ਬੰਦਾ ਭੇਜਿਆ ਉੱਥੇ, ਅੱਜ ਕਰਕੇ ਨਹੀਂ ਦੂਜੇ ਪਾਸੇ ਗਿਆ।
ਅੱਜ ਦੂਜੇ ਪਾਸੇ ਗਿਆ। ਹਾਂਜੀ।
ਅੱਜ ਵੀ ਜਦੋਂ ਤੁਹਾਡੇ ਨਾਲ ਸਵੇਰੇ ਗੱਲ ਹੋਈ ਹੈ ਨਾ, ਮੈਸੇਜ ਕਨਵੇ ਤੁਹਾਨੂੰ ਮਿਲੇ ਸੀਗੇ ਅੱਜ?
ਤਾਂ ਜਿੱਦਾਂ ਹਾਂਜੀ, ਮੈਂ ਗਿਆ ਸੀ ਨਾ
ਇਹ ਕਰਾ ਦੇ।
ਹਾਂਜੀ, ਉਹ ਫਿਰ
ਅਸੀਂ ਤਾਂ ਉਹਦੇ ਕੋਈ ਇੱਕ ਐਕਸ਼ਨ ਅਸੀਂ ਲੈਂਦੇ ਆ, ਪਰ ਫਿਰ ਵੀ ਤੁਹਾਡੀ ਸੈਟੀਸਫੈਕਸ਼ਨ ਨਹੀਂ ਹੋਈ, ਕੋਈ ਗੱਲ ਨਹੀਂ, ਅਸੀਂ ਗਾਂਹ ਕਰਵਾ ਦਾਂਗੇ। ਪਰ ਐਕਸ਼ਨ ਅਸੀਂ ਉਦੋਂ ਹੀ ਲਿਆ ਜਦੋਂ ਤੁਹਾਡਾ ਫੋਨ ਆਇਆ, ਉਦੋਂ ਹੀ ਉੱਥੇ ਬੰਦੇ ਪਹੁੰਚੇ, ਉਦੋਂ ਅੱਜ ਵੀ ਉਦੋਂ ਹੀ ਪਹੁੰਚੇ।
ਮੈਂ ਮਿਲਿਆ,
ਪਰ ਸਰਕਮਸਟੈਂਸਸ ਕੁਝ ਏਦਾਂ ਦੇ ਹੁੰਦੇ ਆ ਕਿ ਜਿਹਨੂੰ ਜਿੱਦਾਂ ਰਜਿੰਦਰ ਜੀ ਨੇ ਕਿਹਾ ਕਿ ਕੁਝ ਕੰਮ ਹੋ ਗਿਆ, ਕੁਝ ਹਜੇ ਨਹੀਂ ਹੋਏ, ਥੋੜਾ ਟਾਈਮ ਲੱਗ ਜਾਂਦਾ ਨਾ, ਕੋਈ ਹੋਰ ਅਰਜੈਂਟ ਕੋਈ ਹੁਣ ਫੋਨ ਆ ਗਿਆ ਇਹਨਾਂ ਨੂੰ ਕਿਸੇ ਹੋਰ ਦਾ, ਮੈਂ ਅਰਜੈਂਟਲੀ ਉੱਥੇ ਭੇਜ ਦਿੱਤਾ ਬੰਦੇ।
ਇਹੋ ਸਭ ਤੁਹਾਡੀ ਡਿਊਟੀ ਵਧਣ ਵਾਲੀ ਆ, ਤੁਹਾਨੂੰ ਨੂਰਮਹਿਲ ਦਾ ਐਡੀਸ਼ਨਲ ਚਾਰਜ ਦੇ ਦਿੱਤਾ ਗਿਆ ਆ, ਇਸ ਕਰਕੇ ਹੁਣ ਤੁਸੀਂ ਨਾ ਤੁਹਾਨੂੰ ਹੋਰ ਵੀ ਤੁਹਾਡੀ ਐਫੀਸ਼ੀਐਂਸੀ ਚੈੱਕ ਹੋਣੀ ਹੈ।
ਕਰਾਂਗੇ, ਜ਼ਰੂਰ ਕਰਾਂਗੇ ਜੀ।
ਨੂਰਮਹਿਲ ਦਾ ਚਾਰਜ।
ਇਹ ਸਾਹਿਬ ਆਪਣੀ ਜਿਹੜੀ ਨਾ ਮਤਲਬ ਜਿਸ ਤਰ੍ਹਾਂ ਹੁਣ ਇਹ ਮਤਲਬ ਹੋ ਗਿਆ, ਪੈ ਗਿਆ ਸੀ, ਇਹਦੇ ਆਲੇ ਦੁਆਲੇ ਜਿਹੜੀਆਂ ਆਪਣੇ ਨਾਲੀਆਂ ਬਲੋਕੇਜ ਆ ਥੋੜ੍ਹੀ ਜਿਹੀ ਮਾੜੇ ਮੋਟੇ ਜਿਹੇ ਸਫਾਈ
ਉਹ ਅਸੀਂ ਕਰਵਾਉਂਦੇ ਰਹੀਦਾ ਜੀ।
ਨਹੀਂ, ਉਹ ਹਟ ਗਏ ਹੁਣ ਜੀ।
ਇਹ ਸਾਡਾ ਵੀ ਹਾਲ ਹੀ ਨੂਰ ਮਹਿਲ ਵਰਗਾ ਹੋ ਗਿਆ।
ਨਹੀਂ ਨਹੀਂ, ਐਵੇਂ ਤਾਂ ਏਦਾਂ ਇਹ ਤਾਂ ਨਹੀਂ ਗੱਲ।
ਨਹੀਂ, ਸੁਣੋ ਇੱਕ ਮਿੰਟ।
ਹਾਂਜੀ।
ਦੇਖੋ, ਜੇ ਹੁਣ ਸੁਣਨਾ ਆ ਤਾਂ ਮੈਂ ਤਰਤੀਬਵਾਰ ਸੁਣਾਉਣਾ।
ਜੀ।
ਸੀ ਬਿਲਗਾ ਨਿਊਜ਼ ਆਨਲਾਈਨ ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।